ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel ਤੇ ਅੱਜ ਉਹ ਪ- ਅਹ ਮੁਲਾਜ਼ਮ ਦੇ ਡੀਏ ਦੇ ਵਿੱਚ ਚਾਹੇ ਵਾਧਾ ਹੋਵੇ ਜਾਂ ਵੱਖ-ਵੱਖ ਮੰਗਾਂ ਮੁਲਾਜ਼ਮਾਂ ਦੇ ਜੋ ਰੱਖੀਆਂ ਗਈਆਂ ਨੇ, ਉਹਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ। ਉਹਨਾਂ 'ਚ ਪਹਿਲੀ ਮੰਗ ਹੈ ਕਿ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਵਾਧਾ ਕਿੰਨੇ ਪਰਸੈਂਟ ਕਰ ਸਕਦੇ ਤੇ ਕ- ਪੰਜਾਬ ਸਰਕਾਰ ਕਦੋਂ ਕਰ ਸਕਦੀ ਹੈ, ਉਸ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਦੇ ਮੁਲਾਜ਼ਮ ਮੁੱਖ ਮੰਗ ਆ ਵੀ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਉਣੰਜਾ ਪਰਸੈਂਟ ਆ, ਪਰ ਪੰਜਾਬ ਦੇ ਮੁਲਾਜ਼ਮ ਡੀਏ ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ। ਪੰਜਾਬ ਸਰਕਾਰ ਦੇ ਨਾਲ ਕਈ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਦੀ ਇਹ ਮੁੱਖ ਮੰਗ ਸੀ ਕਿ ਪੰਜਾਬ ਦੇ ਮੁਲਾਜ਼ਮ ਡੀਏ ਵਿੱਚ ਸੋਲਾਂ ਪਰਸੈਂਟ ਵਾਧਾ ਕੀਤਾ ਜਾਵੇ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਚੰਡੀਗੜ੍ਹ ਮੀਟਿੰਗਾਂ ਹੋਈਆਂ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਡੀਏ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਵਾਧਾ ਹੋਵੇਗਾ। ਹਾਂਜੀ ਮੈਡਮ।
ਛੇਵੇਂ ਪੇ ਕਮਿਸ਼ਨ ਦਾ ਜੋ ਕਿ ਏਰੀਅਰ ਹੈ, ਕਿੰਨਾ ਪਰਸੈਂਟ ਮਿਲ ਸਕਦਾ, ਪੰਜਾਬ ਸਰਕਾਰ ਇਹ ਕਿੰਨਾ ਟਾਈਮ ਤੱਕ ਦੇ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ।
ਛੇਵੇਂ ਪੇ ਦੇ ਲਗਭਗ ਅਠਾਰਾਂ ਹਜ਼ਾਰ ਕਰੋੜ ਉੱਪਰ ਬਣਦਾ, ਆਉਣ ਵਾਲੇ ਸਮੇਂ ਵਿੱਚ।
ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਇਸ ਤਰ੍ਹਾਂ ਹੀ ਡੀਏ ਦੇ ਵਾਧੇ ਕਰਨ ਦੀ ਗੱਲ ਕਰਦੇ ਆ।
ਹਾਂਜੀ। ਹਾਂਜੀ।
ਇੱਕ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਆ ਉਹ ਬਿਆਲੀ ਪਰਸੈਂਟ ਆ ਮੈਡਮ ਜੀ।
ਹਾਂਜੀ। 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 ਹਾਂਜੀ।
ਪਰ ਦੂਜੇ ਪਾਸੇ ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਕਈ ਮੀਟਿੰਗਾਂ ਹੋਈਆਂ।
ਹਾਂਜੀ। ਹਾਂਜੀ। ਹਾਂਜੀ।
ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਸਰਕਾਰ ਆ ਮੁਲਾਜ਼ਮ ਡੀਏ ਦੇ ਵਿੱਚ ਵਾਧਾ ਸੋਲਾਂ ਪਰਸੈਂਟ ਕਰ ਸਕਦੀ ਆ।
ਹਾਂਜੀ।
ਬਾਕੀ ਏਰੀਆ ਦੀ ਗੱਲ ਆ, ਉਹ ਹੁਣ ਦੇਖਦੇ ਆ ਵੀ ਆਉਣ ਵਾਲੇ ਸਮੇਂ 'ਚ ਏਰੀਆ ਦਿੰਦੇ ਆ ਨਹੀਂ ਦਿੰਦੀ।
ਹਾਂਜੀ।
ਇਹ ਮਾਨ ਸਰਕਾਰ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸੋਚੂਗਾ ਵੀ ਜੇਕਰ ਅਸੀਂ ਸਤਾਈ ਵਿੱਚ ਚੋਣਾਂ ਜਿੱਤਣੀਆਂ ਨੇ ਤਾਂ ਮੁਲਾਜ਼ਮ ਨੂੰ ਸਾਢੇ ਪੰਜ ਸਾਲ ਏਰੀਆ ਦਾ ਹਰ ਹਾਲਤ ਵਿੱਚ ਦੇਣਾ ਪਊਗਾ।
ਹਾਂਜੀ।
ਹਾਂਜੀ ਮੈਡਮ ਜੀ।
ਮੁਲਾਜ਼ਮਾਂ ਨੂੰ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ, ਇਹ ਕਿੰਨਾ ਕੁ ਟਾਈਮ ਸਰਕਾਰ ਲਗਾ ਸਕਦੀ ਹੈ ਦੇਣ ਲਈ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਮੁਲਾਜ਼ਮ ਜੋ ਮਾਨ ਸਰਕਾਰ ਜੋ ਏਰੀਆ ਦਾ ਜੀ ਸਾਢੇ ਪੰਜ ਸਾਲ ਦਾ ਬਣਦਾ, ਇਹ ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਈਆ ਸਾਢੇ ਪੰਜ ਸਾਲ ਦਾ ਏਰੀਆ ਬਣਦਾ।
ਹਾਂਜੀ। ਹਾਂਜੀ।
ਪਰ ਸਰਕਾਰ ਵਾਰ-ਵਾਰ ਇਹੀ ਕਹਿ ਰਹੀ ਆ ਵੀ ਜਦੋਂ ਸਾਡਾ ਖਜ਼ਾਨਾ ਭਰਿਆ ਹੋਊਗਾ ਅਸੀਂ ਏਰੀਆ ਦੇਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਸਵਾ ਤਿੰਨ ਸਾਲ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਕਿਉਂਕਿ ਆਉਣ ਵਾਲੇ ਸਤਾਈ ਮਾਰਚ ਵਿੱਚ ਚੋਣਾਂ ਦੁਬਾਰਾ ਹੋਣੀਆਂ ਨੇ।
ਹਾਂਜੀ। ਹਾਂਜੀ।
ਸਤਾਈ ਮਾਰਚ ਦਾ ਇਹਨਾਂ ਨੇ ਬਾਅਦ ਦੀਆਂ ਗਰੰਟੀਆਂ ਲੈਣ ਦਾ ਇੱਕ ਇੱਕ ਸਰਕੂਲਰ ਕੀਤਾ ਗਿਆ ਸਰਕਾਰ ਵੱਲੋਂ ਵੀ ਅਸੀਂ ਅੱਸੀ ਸਾਲ ਨੂੰ ਇਦਾਂ ਦੇਵਾਂਗੇ ਕਿਸ਼ਤਾਂ ਵਿੱਚ, ਜਾਂ ਉਸ ਤੋਂ ਘੱਟ ਇਸ ਤਰ੍ਹਾਂ ਦੇਵਾਂਗੇ, ਜਾਂ ਅਠਵੰਜਾ ਸਾਲ ਵਾਲਿਆਂ ਨੂੰ ਇਸ ਕਿਸ਼ਤਾਂ ਦੇਵਾਂਗੇ।
ਹਾਂਜੀ। ਹਾਂਜੀ।
ਅਸੀਂ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਪੇ ਕਮਿਸ਼ਨ ਦਾ ਏਰੀਆ ਅਠਾਰਾਂ ਹਜ਼ਾਰ ਕਰੋੜ ਰੁਪਇਆ ਬਣਦਾ, ਉਹ ਇੱਕ ਜਾਂ ਦੋ ਕਿਸ਼ਤਾਂ ਵਿੱਚ ਹਰ ਹਰ ਹਾਲਤ ਦੇ ਵਿੱਚ ਮੁਲਾਜ਼ਮ ਨੂੰ ਜਲਦ ਦਿੱਤਾ ਜਾਵੇ।
ਹਾਂਜੀ। ਹਾਂਜੀ।
ਹਾਂਜੀ ਹਾਂਜੀ ਮੈਡਮ ਜੀ।
ਪੈਨਸ਼ਨ ਨੂੰ ਜਿਹੜਾ ਫੈਕਟਰ ਹੈ, ਇਹ ਕਿਹੜਾ ਮਿਲ